ਹੋ ਗਿਆ।
ਹੈਲੋ ਹੈਲੋ।
ਇੱਥੇ ਕੀ ਕਰ ਰਿਹਾ?
ਹਾਂਜੀ ਹਾਂਜੀ, ਸੱਤ ਜਣੇ। ਹਾਂਜੀ, ਟ੍ਰੇਨ ਤੇ ਪੋਸਟ ਆਫਿਸ ਦੇ ਵਿੱਚ ਆਈ। ਹਾਂਜੀ ਹਾਂਜੀ, ਆ ਨਕਲੀ ਹੈ।
ਅੱਜ ਮਾਨਯੋਗ ਕਮਿਸ਼ਨਰ ਸਾਹਿਬ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਵੱਲੋਂ ਦੀਆਂ ਹਦਾਇਤਾਂ ਤੇ ਸਾਰੇ ਸ਼ਹਿਰ ਦੇ ਭੀੜ ਭੜੱਕੇ ਵਾਲੇ ਏਰੀਏ ਅਤੇ ਮਾਲ ਜਿਹੜੇ ਆ, ਉਹਨਾਂ ਸਾਰਿਆਂ ਦੇ ਜਿਹੜੀ ਆ ਉਹ ਚੈਕਿੰਗ ਕੀਤੀ ਗਈ ਹੈ। ਉਹਦੇ ਤਹਿਤ ਹੀ ਅੱਜ ਅਲਫਾ ਮਾਲ, ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਸਭ ਤੋਂ ਵੱਡਾ ਮਾਲ, ਇਸ ਮਾਲ ਦੇ ਵਿੱਚ ਮਾਨ ਏਡੀਸੀਪੀ ਨਾਲ ਏਸੀਪੀ ਸਾਹਿਬ, ਚਾਰ ਐਸਐਚਓ ਔਰ ਕਰੀਬ ਪੰਜਾਹ ਦੇ ਜਵਾਨ ਜਵਾਨ ਲੈ ਕੇ ਅਲਫਾ ਮਾਲ ਦੇ ਵਿੱਚ ਪਾਰਕਿੰਗ ਤੋਂ ਲੈ ਕੇ ਉੱਪਰ ਸਾਰੇ ਫਲੋਰਾਂ ਨੂੰ ਚੰਗੀ ਤਰ੍ਹਾਂ ਸਰਚ ਕੀਤਾ ਗਿਆ ਅਤੇ ਮਾਲ ਦੇ ਵਿੱਚ ਜਿਹੜੇ ਕੋਈ ਨੌਜਵਾਨ ਘੁੰਮਦੇ, ਉਹਨਾਂ ਦੀ ਵੀ ਸਰਚ ਕੀਤੀ ਗਈ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਕਿ ਕੋਈ ਬੰਦਾ ਜਿਹੜਾ ਕੋਈ ਕ੍ਰਿਮੀਨਲ ਟਾਈਪ ਦਾ ਬੰਦਾ ਜਾਂ ਕੋਈ ਮਾੜਾ ਅਨਸਰ ਮਾਲ ਦੇ ਵਿੱਚ ਤੇ ਨਹੀਂ ਘੁੰਮ ਰਿਹਾ। ਉਹ ਸਾਰਾ ਚੈੱਕ ਕੀਤਾ ਗਿਆ ਔਰ ਜਿਹੜੇ ਸ਼ੱਕੀ ਬੰਦੇ ਆ, ਉਹਨਾਂ ਦੀ ਪੁੱਛਗਿੱਛ ਵੀ ਕੀਤੀ ਗਈ ਹੈ। ਇਹ ਜਿਹੜਾ ਇਹਦੇ ਤਹਿਤ ਜਿਹੜੀ ਅੱਜ ਕਰੀਬ ਤਿੰਨ ਵਜੇ ਤੋਂ ਲੈ ਕੇ ਤੇ ਕਰੀਬ ਹੁਣ ਸਾਢੇ ਪੰਜ ਛੇ ਵਜੇ ਤੱਕ ਇਹ ਜਿਹੜੀ ਕਾਰਵਾਈ ਕੀਤੀ ਗਈ।